ਤੇ ਅਮਰੀਕਾ 'ਚ ਵੀ ਫਾਰਮ ਟਰੈਕ ਜਿੱਤਾਂਗੇ।
ਲੈ ਕੇ ਗਏ ਤੇ ਬਣਵਾਏ ਉੱਥੇ।
ਤੇ ਕਿਵੇਂ ਲੱਗਿਆ ਉਹ ਮੂਵਮੈਂਟ ਕਿਵੇਂ ਦਾ ਸੀ?
ਅੱਜ ਵੀ ਸੋਨੀਆਂ ਦੀਆਂ ਜਿਹੜੀਆਂ ਲੜਕੀਆਂ ਦੀਆਂ ਇੱਕ ਇਸ ਕਬੱਡੀ ਕੱਪ ਦਾ, ਇਸ ਵਰਲਡ ਕੱਪ ਦਾ ਖੇਡ ਦਾ ਕੇਂਦਰ ਬਣਦਾ ਜਿਸ ਕਰਕੇ ਕਾਲੇ ਨੇ ਗੱਲ ਕੀਤੀ ਵੀ ਚਿੱਤੀ ਵਾਲਾ ਜੱਗਾ ਵੀ ਪੁੱਜ ਗਿਆ, ਲੈ ਵੀ ਕਾਲਿਆ ਚਿੱਤਵਾਲ ਵੀ ਪੁੱਜ ਗਿਆ।
ਬਹੁਤ ਵਧੀਆ ਲੱਗੀ। ਉਹਦੇ ਮੇਰਾ ਗਲਾ ਖਰਾਬ ਸੀ। ਮੈਂ ਕਹਿੰਦਾ ਜੀ ਵੀ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ ਜਿਹਨੇ ਇੰਨੇ ਜੋਗੇ ਕਰਤੇ ਹਨਾ। ਤੇ ਇੱਥੇ ਬਾਬੇ ਦੀ ਮਿਹਰ ਨਾਲ ਇੰਡੀਆ ਫੋਰਡ ਜਿੱਤੇ, ਹਰਿਆਣੇ 'ਚ ਵੀ ਜਿੱਤੇ ਆ ਤੇ ਅਮਰੀਕਾ 'ਚ ਹੁਣ ਫੋਰਡ ਆਏ ਤੇ ਬਾਬੇ ਦੀ ਮਿਹਰ ਨਾਲ ਹੁਣ ਫੋਰਡ ਇੱਥੇ ਸ਼ੁਰੂਆਤ ਹੋਈ, ਇੱਥੇ ਵੀ ਜਿੱਤੇ।
ਕਹਿੰਦੇ ਗਰਾਊਂਡ ਦੇ ਵਿੱਚ ਗੱਲ ਥੋੜੀ ਦੁਨੀਆ ਦੇ ਸਟਾਰਾਂ ਦੀ, ਇੱਕ ਤੋਂ ਇੱਕ
ਹੁਣ ਕੈਨੇਡਾ ਵੀ ਜਿੱਤ।
ਬਹੁਤ ਖੁਸ਼ੀ ਹੋਈ ਜਦੋਂ ਇਦਾਂ ਦੀ ਮੂਵਮੈਂਟਾਂ ਆਉਂਦੀਆਂ ਜ਼ਿੰਦਗੀ ਦੇ ਵਿੱਚ, ਤਾਂ ਮਿਹਨਤ ਸ਼ੁਰੂ ਤੋਂ ਹੀ ਕਰਦੇ ਆ ਤੇ ਹੋਰ ਮਿਹਨਤ ਕਰਨ ਨੂੰ ਜੀ ਕਰਦਾ ਤੇ ਹੋਰ ਆਪਦੇ ਚਾਹਣ ਵਾਲਿਆਂ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਨੂੰ ਦਿਲ ਕਰਦਾ।
ਨਾਮੀ ਜਿਹੜਾ ਪਲੇਅਰ ਇਸ ਕਬੱਡੀ ਕੱਪ ਦੇ ਅੱਜ ਪੁੱਜਿਆ ਹੋਇਆ। ਮੈਂ ਬਾਕੀ ਪਲੇਅਰਾਂ ਲਈ ਬੇਨਤੀ ਕਰਦਾ ਵੀ ਜਿਹੜਾ ਕਿਸੇ ਦੇਰੀ ਤੋਂ ਮੇਰੇ ਵੀਰ ਟੀਮ ਸਾਰੀ ਦੀ ਸਾਰੀ ਭੂਰਾ ਸਾਡਾ ਲੈ ਧੋਲੇ ਵਾਲਾ ਸਾਡੀ ਖੇਡ ਕਬੱਡੀ ਦਾ ਮਾਣ ਆ,
ਬਹੁਤ ਵਧੀਆ ਲੱਗਿਆ ਬਾਈ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ।
ਵੈਰੀ ਨਾਈਸ ਖੁਸ਼ੀ ਵੀਰ, ਮੈਂ ਇਹੀ ਗੱਲ ਪਾਲੇ ਨਾ ਕਰੀ, ਬਹੁਤ ਚਾਹਣ ਵਾਲੇ ਆ ਜਿਹੜੇ ਚਾਹੁੰਦੇ ਆ ਵੀ ਖੁਸ਼ੀ ਚੜ੍ਹਦੀ ਕਲਾ 'ਚ ਰਵੇ।
ਜਲਦੀ ਤੋਂ ਜਲਦੀ ਲੈ ਕੇ ਸਾਥੀ ਜਿਹੜੇ ਗਰਾਊਂਡ ਦੇ ਵਿੱਚ ਪਹੁੰਚੀ ਜਾਵੇ। ਤੇ ਆਉਂਦੇ ਨੇ ਖਿਡਾਰੀ ਕਹਿੰਦੇ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਕਹਿੰਦੇ ਵਾਦੀਆਂ ਚਿੰਗਾਰੀਆਂ
ਇਸੇ ਤਰ੍ਹਾਂ ਤੁਸੀਂ, ਮੈਂ ਚਾਹੁੰਦਾ, ਦਿਲ ਲੁੱਟੋ ਦਰਸ਼ਕਾਂ ਦੇ। ਬਹੁਤ ਸਾਡੇ ਵੱਲੋਂ ਤੁਹਾਡੇ ਲਈ ਦੁਆਵਾਂ।
ਹਾਂਜੀ, ਪਿੱਛੇ ਜੇ ਆਈ ਸੀ ਸੀਰੀਅਸ ਇੰਜਰੀ, ਪਰ ਉਹ ਦਵਾਈ ਨਾਲ ਨਹੀਂ ਠੀਕ ਹੋਈ ਤੇ ਚਾਹਣ ਵਾਲੇ ਦੀ ਦਵਾਵਾਂ ਨਾਲ ਹੀ ਠੀਕ ਹੋਈ।
ਕਿ ਲੱਗੂਗਾ ਮੈਦਾਨ ਵਿੱਚ ਜ਼ੋਰ ਅੱਡੀ ਚੋਟੀ ਦਾ, ਕੌਡੀਆਂ ਫੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ, ਤੇ ਕੌਡੀਆਂ ਫੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ।
ਹੁਣ ਜੇ ਫਿੱਟ ਰਵਾਂਗੇ ਜਾਂ ਉਹ ਕਰਾਂਗੇ ਤਾਂ ਚਾਹਣ ਵਾਲੇ ਦੀ ਦਵਾਵਾਂ ਨਾਲ ਹੀ ਹੈ ਜੋ ਕੁਛ ਹੈਗਾ, ਤੇ ਇਹ ਦਵਾ ਦਿੰਦੇ ਰਹਿਣਗੇ ਤੇ ਆਪਾਂ ਤੰਦਰੁਸਤ ਰਵਾਂਗੇ ਤੇ ਖੇਡਦੇ ਰਵਾਂਗੇ।
ਕੀਪੇ ਟਾਂਡੇ ਦਾ ਸਾਡੇ ਵੀਰ ਦਾ ਕਬੱਡੀ ਦੇ ਕਹਿੰਦੇ ਸੱਚੇ ਪਾਤਸ਼ਾਹ ਬੱਬੂ ਰਾਣਾ, ਉਹਨਾਂ ਦੀ ਵੱਡੀ ਮੰਡੀ ਵਿੱਚ ਪੁੱਜੀ ਸੀ, ਅਸੀਂ ਸਭ ਦਾ ਧੰਨਵਾਦ ਕਰਦੇ ਹਾਂ।
ਖੁਸ਼ੀ, ਹੁਣ 2 ਕੁ ਵੀਕ ਰਹਿ ਗਏ ਆ, ਫਿਰ ਪੰਜਾਬ ਦੇ ਮੇਲੇ ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ 'ਚ ਕਬੱਡੀ, ਕੀ ਪਲੈਨਿੰਗ ਆ ਅੱਗੇ?
ਪਲੈਨਿੰਗ ਕੁਛ ਨਹੀਂ ਬਾਈ, ਐਤਕੀ ਮੈਨੂੰ ਲੱਗਦਾ ਮੇਰਾ ਇੰਡੀਆ ਜਾਣ ਦਾ ਬਣਨਾ ਨਹੀਂ ਚੱਕਰ, ਤੇ ਲਾਸਟ ਈਅਰ ਮੈਂ ਲਵਾਇਆ ਸੀ ਤੇ ਐਤਕੀ ਮੈਂ ਨਿਊਜ਼ੀਲੈਂਡ ਜਾ ਰਿਹਾ ਸਿੱਖ ਗੇਮਾਂ ਤੇ,
ਔਰ ਟੀਮਾਂ ਦਰਮਿਆਨ ਫਸਟ ਕਰਾਉਣੀ ਹੈ। ਮੈਨੀ ਨਾਗਰਾ ਸਾਡਾ ਵੀਰ, ਮੈਨੀ ਨਾਗਰੇ ਦਾ ਵੀ ਸਪਾਂਸਰ ਕੀਤੀ ਹੋਈ ਟੀਮ ਸ਼ਹੀਦ ਭਗਤ ਸਿੰਘ ਕਬੱਡੀ
ਵੈਰੀ ਨਾਈਸ,
ਤੇ ਹੋ ਸਕਿਆ ਤੇ ਉੱਥੇ ਭਾਜੀ ਉਹਨਾਂ ਨਾਲ ਗੱਲ ਕਰਕੇ ਇੱਕ ਵਰਲਡ ਕੱਪ ਵੀ ਹੋ ਰਿਹਾ, ਉਹ ਵੀ ਖੇਡਾਂਗੇ ਤੇ ਨਿਊਜ਼ੀਲੈਂਡ ਦਾ ਸੀਜ਼ਨ ਖੇਡਾਂਗੇ।
ਕਲੱਬ ਕਾਲਾ ਰਰੋਣੇ ਤੇ ਦੂਜੇ ਪਾਸੇ ਟੀਮ ਟੋਰਾਂਟੋ ਪੰਜਾਬੀ USA।
ਉਸ ਤੋਂ ਬਾਅਦ ਆਪਦਾ ਆਫ ਸੀਜ਼ਨ ਸਟਾਰਟ ਕਰਾਂਗੇ, ਕਿਉਂਕਿ ਮੈਂ ਐਥਲੈਟਿਕ ਚੋਂ ਆਇਆ, ਕਿਉਂਕਿ ਐਥਲੈਟਿਕ ਦੇ ਵਿੱਚ 9 ਮਹੀਨੇ ਆਫ ਸੀਜ਼ਨ ਤੇ 3 ਮਹੀਨੇ ਸੀਜ਼ਨ।
ਨਹੀਂ ਕਾਲਿਆ, ਇੱਕ ਪਲੇਅਰ ਨੋਟ ਕਰ ਲੈਣ ਵੀ ਗਰਾਊਂਡ ਦੇ ਬਾਹਰਲੇ ਪਾਸੇ ਜਿਹੜਾ ਲਿੰਕ ਸਿਸਟਮ ਹੈ ਤੇ ਸੈਂਟਰ ਤੇ ਜਿਹੜਾ ਫਸਟ ਟੱਚ ਹੈ, ਇਹ ਸਾਰੀਆਂ ਟੀਮਾਂ ਦੇ ਕੋਚ ਸਾਹਿਬਾਨ ਤੇ ਸਾਰੇ ਪਲੇਅਰ ਜਿਹੜੇ ਜ਼ਰੂਰ ਨੋਟ ਕਰ ਲੈਣ।
ਮੈਂ ਵੀ ਚਾਹੁੰਦਾ ਵੀ ਇੱਕ ਠੋਕ ਕੇ ਜੇ 6 ਮਹੀਨਿਆਂ ਦਾ ਆਫ ਸੀਜ਼ਨ ਲਾ ਕੇ ਤੇ ਅਗਲੇ ਸਾਲ ਸੀਜ਼ਨ ਦੀ ਤਿਆਰੀ ਕੀਤੀ ਜਾਵੇ। ਤਾਂ ਕਰਕੇ ਮੈਂ ਐਤਕੀ ਆਫ ਸੀਜ਼ਨ ਆਫ ਭਾਲਦਾ ਵੀ ਬਹੁਤ ਬਾਬੇ ਦੀ ਮਿਹਰ ਨਾਲ ਕਿਰਪਾ ਰਹੀ, ਮੈਚ ਖੇਡੇ ਆ, ਬਹੁਤ ਜ਼ੋਰ ਮਾਰਿਆ, ਸਰੀਰ ਤੋੜਿਆ ਤੇ ਹੁਣ ਚਾਹੁੰਦੇ ਆ ਵੀ ਆਫ ਸੀਜ਼ਨ ਦੇ ਵਿੱਚ ਇਹਦੀ ਰਿਕਵਰੀ ਕਰੀਏ ਤੇ ਮੇਨਟੇਨੈਂਸ ਜ਼ਰੂਰ ਕਰੀਏ।
ਬਾਹਰਲੇ ਪਾਸੇ ਲਿੰਕ ਸਿਸਟਮ ਜਿਹੜਾ ਖਿਡਾਇਆ ਜਾਣਾ ਤੇ ਸੈਂਟਰ ਤੇ ਫਸਟ ਟੱਚ ਹੋਣਾ। ਅੱਜ ਜਿੱਥੇ ਵੱਡੇ ਮਾਨ ਸਨਮਾਨਾਂ ਦਾ ਇਹ ਵੱਡਾ ਕੱਪ ਹੋਣਾ, ਸਨਮਾਨ ਹੋਣਾ ਕਹਿੰਦੇ ਸਾਡੇ ਵੀਰ ਹੈਪੀ ਸਿੱਧਰ ਦਾ ਤੁਹਾਨੂੰ ਉੱਪਰ ਵੱਲੋਂ
ਖੁਸ਼ੀ ਵੀਰ, ਪਰ ਇਹ ਵਾਇਰਲ ਹੋ ਜਾਣੀ ਆ ਵੀ ਖੁਸ਼ੀ ਪੰਜਾਬ ਨਹੀਂ ਆ ਰਿਹਾ, ਉੱਤੇ ਟਾਈਟਲ ਲੱਗ ਲੱਗ ਕੇ ਜਿਹੜੇ ਚੱਲ ਜਾਣੇ ਲੋਕਾਂ ਕੋਲੇ।
ਹਾਂਜੀ ਬਾਈ, ਹੋ ਤਾਂ ਜਾਣੀ ਆ, ਪ੍ਰਮਾਤਮਾ ਦੀ ਮਿਹਰ ਆ, ਉਹਨਾਂ ਦੇ ਵਾਇਰਲ ਹੋਣ ਨਾਲ ਹੀ ਆਪਾਂ ਇੱਥੇ ਪਹੁੰਚੇ ਆ ਨਾ।
ਜਗੀਰ ਸਿੰਘ ਜੀ ਵੜੈਚ ਜੱਟ ਸਾਡੇ ਵੀਰ ਨੇ ਖੇਡ ਕਬੱਡੀ ਦਾ ਕਹਿੰਦੇ ਵੱਡਾ ਵੱਡਾ ਪ੍ਰਮੋਟਰ ਆ ਸਾਡਾ ਵੀਰ।
ਜੇ ਉਹ ਆਪਣੀਆਂ ਚਾਹਣ ਵਾਲੀਆਂ ਆਪਣੀਆਂ ਚੀਜ਼ਾਂ ਨੂੰ, ਨਿੱਕੇ ਨਿੱਕੇ ਚੀਜ਼ਾਂ ਨੂੰ ਵੀ ਵਾਇਰਲ ਕਰਦੇ ਰਹਿੰਦੇ ਆ।
ਦੂਜਾ ਮਾਨ ਸਨਮਾਨ ਜ਼ਿਲ੍ਹਾ ਬਰਨਾਲੇ ਦਾ ਕਹਿੰਦੇ ਧਨੌਲੇ ਪਿੰਡ ਦਾ ਜੰਪਾਲ, ਜਿਸ ਨੌਜਵਾਨ ਦੀ ਕਹਿੰਦੇ ਦੁਨੀਆ ਦੇ ਵਿੱਚ ਤੂਤੀ ਬੋਲਦੀ ਹੈ, ਕਾਲੇ ਧਨੌਲੇ ਵਾਲੇ ਦਾ ਅੱਜ ਗੋਲਡ ਮੈਡਲ ਦੇ ਨਾਲ ਮਾਨ ਸਨਮਾਨ ਹੋਣਾ।
ਪਰ ਹੁਣ ਕਰੀਏ ਕੀ, ਇੱਥੇ ਵੀ ਬਹੁਤ ਜ਼ਿੰਮੇਵਾਰੀਆਂ ਨੇ, ਘਰ ਦੀਆਂ ਵੀ ਜ਼ਿੰਮੇਵਾਰੀਆਂ ਨੇ, ਹੋਰ ਬਹੁਤ ਕੰਮ ਨੇ ਹਨਾ। ਤਾਂ ਕਰਕੇ ਹੁੰਦਾ ਵੀ ਚਲੋ ਕਬੱਡੀ ਖੇਡਦੇ ਆ, ਇਹ ਮਿਹਨਤ ਕਰਕੇ ਜਿੰਨੀ ਕੁ ਹੈਗੀ ਆ, ਹੁਣ ਮਿਹਨਤ ਕਰਕੇ ਖੇਡ ਜਾਣੀ ਆ, ਕਿਉਂਕਿ ਆਪਾਂ ਯੰਗਸਟਰ ਤਾਂ ਹੈ ਨਹੀਂਗੇ।
ਬੱਬੂ ਖੇੜਾ ਸਾਡਾ ਵੀਰ ਟਾਂਡੇ ਵਾਲੇ ਕੀਪੇ ਵੱਲੋਂ ਵੱਡੇ ਮਾਨ ਸਨਮਾਨ ਜਿਹੜੇ ਨੌਜਵਾਨਾਂ ਲਈ ਕੀਤੇ ਜਾਣੇ ਆ।
ਹੁਣ ਤਾਂ ਬਾਡੀ ਮੇਨਟੇਨੈਂਸ ਵੱਧ ਭਾਲਦੀ ਆ ਤੇ ਗੇਮ ਘੱਟ ਭਾਲਦੀ ਆ। ਉਹ ਟਾਈਮ ਹੁੰਦਾ ਵੀ ਗੇਮ ਜ਼ਿਆਦਾ ਮੇਨਟੇਨੈਂਸ ਘੱਟ, ਉਹ ਜਵਾਨੀ ਪਹਿਲੇ ਦੀ ਆ।
ਤੇ ਇਹਦੇ ਨਾਲ ਹੋਰ ਖਿਡਾਰੀ ਹੈ ਜਿਹੜੇ ਜਿਨ੍ਹਾਂ ਦਾ ਅਸੀਂ ਦੱਸੀ ਜਾਵਾਂਗੇ ਵੀ ਕਿਹੜੇ ਕਿਹੜੇ
ਹੁਣ ਤਾਂ ਬਾਡੀ ਨੂੰ ਮੇਨਟੇਨ ਕਰਕੇ ਵੀ ਜਿੰਨਾ ਕੁ ਹੈਗਾ ਵੀ ਓਨਾ ਕੁ ਚਿਰ ਖੇਡ ਲਾਂਗੇ।
ਵੈਰੀ ਗੁੱਡ, ਬਹੁਤ ਅਸੀਂ ਚਾਹੁੰਦੇ ਪਰਿਵਾਰ ਵੀ ਚੜ੍ਹਦੀ ਕਲਾ 'ਚ ਰਵੇ ਤੇ ਖੁਸ਼ੀ ਸਾਡੇ ਸ਼ਹਿਰ ਬਰੈਂਪਟਨ 'ਚ ਪੁੱਜ ਗਿਆ, ਉੱਥੇ ਵੀ ਆਉਣ ਤੇ ਜੀ ਆਇਆਂ ਤੁਹਾਡਾ welcome.
ਨੌਜਵਾਨ ਦਾ ਮਾਨ ਸਨਮਾਨ ਵਰਲਡ ਕੱਪ ਤੇ ਜਲਦੀ ਤੋਂ ਜਲਦੀ ਮੈਂ ਭੂਰੇ ਵੀਰ ਲਈ
Thank you, thank you by, thank you.
Thank you ਦੋਸਤੋ, ਇਸੇ ਤਰ੍ਹਾਂ।
ਬੇਨਤੀ ਕਰਦਾ।